ਫਾਜ਼ਿਲਕਾ ਪੁਲਿਸ ਨੇ ਇੱਕ ਵੱਡੀ ਕਾਰਵਾਈ ਕਰਦਿਆਂ ਅਬੋਹਰ ਦੇ ਇੱਕ ਨਾਮਵਰ ਜਵੈਲਰ ਤੋਂ 50 ਲੱਖ ਰੁਪਏ ਦੀ ਫਿਰੌਤੀ ਮੰਗਣ ਅਤੇ ਉਸ ਦੇ ਪਰਿਵਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਵਾਲੇ ਦੋਸ਼ੀ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਫੜਿਆ ਗਿਆ ਦੋਸ਼ੀ WhatsApp ਰਾਹੀਂ ਖੁਦ ਨੂੰ ਆਰਜੂ ਬਿਸ਼ਨੋਈ ਦੱਸ ਕੇ ਡਰਾ ਰਿਹਾ ਸੀ। ਜਾਣਕਾਰੀ ਮੁਤਾਬਕ ਸ਼ਿਵ ਜਵੈਲਰਜ਼ ਅਬੋਹਰ ਦੇ ਮਾਲਕ ਸ਼ਿਵਮ ਸੋਨੀ ਨੂੰ 23 ਦਸੰਬਰ ਦੀ ਰਾਤ ਨੂੰ ਉਸ ਦੇ ਮੋਬਾਈਲ ਤੇ ਇੱਕ ਧਮਕੀ ਭਰੀ ਕਾਲ ਆਈ ਸੀ। ਇਸ ਕਾਲ ਵਿੱਚ ਸ਼ਿਵਮ ਅਤੇ ਉਸ ਦੇ ਪਰਿਵਾਰ ਨੂੰ 5 ਦਿਨਾਂ ਦੇ ਅੰਦਰ ਖਤਮ ਕਰਨ ਦੀ ਧਮਕੀ ਦਿੱਤੀ ਗਈ ਸੀ।
23 ਤਰੀਕ ਨੂੰ ਕਰੀਬ ਸ਼ਾਮ ਨੂੰ 9:30 ਵਜੇ ਨਾ ਇੱਕ ਆਰਜੂ ਬਿਸ਼ਨੋਈ ਦੇ ਨਾਂ ਤੇ ਕਾਲ ਕੀਤੀ ਸੀਗੀ, ਰੈਂਸਮ ਕਾਲ। ਇੱਕ ਸ਼ਿਵਮ ਸੋਨੀ ਹੈ, ਪੁੱਤਰ ਮਨੋਜ ਸਿੰਘ, ਇਹ ਸ਼ਿਵ ਜਵੈਲਰਸ ਅਬੋਹਰ ਜਿਹੜੇ ਇੱਥੇ ਸੁਨਿਆਰੇ ਆ, ਉਹਨਾਂ ਦਾ ਕੰਮ ਕਰਦੇ ਆ। ਉਹਨਾਂ ਨੂੰ ਕਾਲ ਕੀਤੀ, ਉਹਨਾਂ ਕੋਲ 50 ਲੱਖ ਰੁਪਏ ਦਾ ਇਹਨਾਂ ਨੇ ਡਿਮਾਂਡ ਕੀਤਾ ਸੀਗਾ। ਸਾਡੇ ਕੋਲ ਸਾਨੂੰ ਪਤਾ ਲੱਗਾ ਸੀ, ਇਮੀਡੀਏਟਲੀ ਮੌਕੇ ਤੇ ਜਾ ਕੇ ਸਾਰਾ ਹੀ ਆਪਣਾ ਜੋ ਵੀ ਕਾਰਵਾਈ ਕੀਤੀ ਤੇ FIR ਦਰਜ ਕਰਕੇ ਤੇ ਤਫਤੀਸ਼ ਸ਼ੁਰੂ ਕੀਤੀ। ਇਹਦੇ ਤੇ SP Abohar Ashwant, DSP Sukhwinder Singh, inspector Ravinder, incharge ਜਿਹੜੇ ਸਪੈਸ਼ਲ ਬ੍ਰਾਂਚ ਹੈ, ਹੋਰ ਵੀ ਸਾਡੀਆਂ ਬੜੀਆਂ ਟੈਕਨੀਕਲੀ ਜਿਹੜਾ ਟੀਮਾਂ ਜਿਹੜਾ ਨਾਲ ਇਹਨਾਂ ਦੀ ਸੁਪਰਵਿਜ਼ਨ ਅੰਡਰ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਇਹਦੇ ਤੇ ਕੱਲ੍ਹ ਸਾਨੂੰ ਇਹਦੇ ਚ ਬ੍ਰੇਕ ਥਰੂ ਹੋਇਆ। ਇਹਦੇ ਚ ਇੱਕ ਨਕੇਸ਼ ਕੁਮਾਰ ਹੈ, ਪੁੱਤਰ ਰਾਮ ਕੁਮਾਰ, ਵਾਸੀ ਚੂੜੀ ਵਾਲਾ ਧੰਨਾ, ਕਰੀਬ 24-25 ਸਾਲ ਉਮਰ ਹੈ ਇਹਦੀ। ਇਸ ਲੜਕੇ ਨੇ ਜਿਹੜੀ ਇਹਨਾਂ ਨੂੰ ਇਹ ਕਾਲ ਕੀਤੀ ਸੀਗੀ ਵੀ ਆਰਜੂ ਬਿਸ਼ਨੋਈ ਦੀ ਆਵਾਜ਼ ਬਣਾ ਕੇ ਇਹਨਾਂ ਉਹਨਾਂ ਨੂੰ ਜਿਹੜਾ ਇੱਕ ਵਾਇਸ ਮੈਸੇਜ ਭੇਜਿਆ ਸੀਗਾ, ਜਿਹਨੂੰ ਅਸੀਂ ਵਰਕਆਊਟ ਤੇ ਉਹਨੂੰ ਅਸੀਂ ਰਿਜ਼ੋਲਵ ਕੀਤਾ। ਸੋ ਇਹ ਇੱਕ ਇਸ ਤਰ੍ਹਾਂ ਦਾ ਜਿਹੜਾ ਮਤਲਬ ਵੀ ਕਿਸੇ ਨੋਨ ਕਿਸੇ ਗੈਂਗਸਟਰ ਦਾ ਨਾਂ ਲੈ ਕੇ ਜਿਹੜਾ ਉਹਦੇ ਨਾਂ ਤੇ ਜਿਹੜੀ ਇਦਾਂ ਕਾਲ ਕਰਕੇ ਤੇ ਇਦਾਂ ਦਾ ਜਿਹੜਾ ਇਹ ਮਾਹੌਲ ਜਿਹਾ ਜਿਹੜਾ ਇਹਨਾਂ ਨੇ ਕ੍ਰੀਏਟ ਕੀਤਾ ਸੀਗਾ। ਸੋ ਸਾਡੇ ਵੱਲੋਂ ਬੜਾ ਪ੍ਰੋਮਪਟਲੀ ਜਿਹੜਾ ਐਕਸ਼ਨ ਕੀਤਾ ਗਿਆ ਸਾਡੀ ਟੀਮ ਵੱਲੋਂ। ਇਹਨਾਂ ਨੇ ਕੱਲ੍ਹ ਇਹਨੂੰ ਸ਼ਾਮ ਨੂੰ ਜਦੋਂ ਇਹਨਾਂ ਨੂੰ ਇਹਦੀ ਲੋਕੇਸ਼ਨ ਪਤਾ ਮਿਲੀ, ਇਹਨਾਂ ਨੂੰ ਉੱਥੇ ਇਹਨਾਂ ਨੂੰ ਫੜਨ ਗਏ ਇਹਨੂੰ, ਇਹ ਮੌਕੇ ਤੋਂ ਫਿਰ ਭੱਜਣ ਲੱਗਾ ਇਹਦਾ ਤੇ ਇਹ ਦਾਣਾ ਮੰਡੀ ਵਾਲੀ ਸਾਈਡ ਤੇ ਸੀਗੇ। ਉੱਥੋਂ ਜਿੱਦਾਂ ਇਹਨੇ ਵਾਲ ਜੰਪ ਕੀਤਾ ਤੇ ਇਹਦੇ ਮੇਰਾ ਇਹਦਾ ਲੈਗ ਫ੍ਰੈਕਚਰ ਹੋ ਗਿਆ, ਹੁਣ ਅੰਡਰ ਟਰੀਟਮੈਂਟ ਹੈ। ਸੋ ਇਹਦੀ ਜਿਹੜੀ ਪਹਿਲੀ ਜਿਹੜੀ ਵੇਖਿਆ ਜਾਵੇ ਤੇ ਇਹਦੀ ਕੋਈ ਲੜਕੇ ਦੀ ਕ੍ਰਿਮੀਨਲ ਹਿਸਟਰੀ ਨਹੀਂ ਹੈ। ਸਰ 24-25 ਸਾਲ ਦਾ ਲੜਕਾ ਹੈ, BA ਇਨ ਪਾਸ ਕੀਤੀ ਹੋਈ। ਇਹ ਇੱਕ ਅੱਜ ਤੋਂ ਕੋਈ 1 ਸਾਲ ਪਹਿਲੇ ਜਿਹੜਾ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਆਇਆ ਕਿ ਜਿਹੜਾ 1 ਸਾਲ ਪਹਿਲੇ ਇਹਨਾਂ ਇਸੇ ਸੁਨਿਆਰੇ ਦੀ ਦੁਕਾਨ ਤੇ ਆਪਣਾ ਇੱਕ ਸੋਨੇ ਦਾ ਕੜਾ ਜਿਹੜਾ ਵੇਚਿਆ ਸੀਗਾ। ਇਹਦੇ ਮਨ ਸੀਗਾ ਵੀ ਇਹਨੇ ਮੈਨੂੰ ਇਹਦੀ ਕਾਟ ਜਿਹੜੀ ਜ਼ਿਆਦਾ ਕਰ ਲਈ ਆ, ਪੈਸੇ ਥੋੜ੍ਹੇ ਦਿੱਤੇ ਆ। ਪਰ ਇਹਦੇ ਦੌਰਾਨ ਹੀ ਇਹਨੂੰ ਕੋਈ ਇਹਦੇ ਹਾਲਾਤ ਕੋਈ ਇਦਾਂ ਦੇ ਬਣ ਗਏ ਕਿ ਜਿਹੜੇ ਇਹਨੂੰ ਇਸ ਪਾਸੇ ਆਉਣਾ ਪਿਆ। ਇਹ ਸੋਸ਼ਲ ਮੀਡੀਆ ਤੇ ਵੇਖ ਵੂਖ ਕੇ ਉਧਰ ਉਧਰ ਤੇ ਇਹ ਥੋੜ੍ਹਾ ਪ੍ਰਭਾਵਿਤ ਹੋ ਗਏ। ਇਹਨ ਉਸ ਫਿਲਮੀ ਸਟਾਈਲ ਦੇ ਵਿੱਚ ਆ ਕੇ ਜਿਹੜੀ ਇਹ ਗੱਲ ਕੀਤੀ ਕਰਕੇ ਤੇ ਇਹਨਾਂ ਨੇ ਇੱਕ ਥਾਂ ਵਗੈਰਾ ਵੀ ਇਹਨੂੰ ਫਿਕਸ ਕਰ ਲਿਆ ਸੀਗਾ ਵੀ ਉੱਥੇ ਮੈਂ ਪੈਸੇ ਮੰਗਾ ਕੇ ਤੇ ਆਪਣਾ ਇਹ ਕਰ ਲੂੰਗਾ।
ਸੋ ਇਹਦੇ ਵਿੱਚ ਸਾਡੇ ਕੋਲ ਜਿਹੜਾ ਟੈਕਨੀਕਲੀ ਜਿਹੜਾ ਅਸੀਂ ਇਹਨੂੰ ਜਿਹੜਾ ਰਿਜ਼ੋਲਵ ਕੀਤਾ, ਉਹਦੇ 'ਚ ਜਿਹੜਾ ਅਸੀਂ ਮੋਬਾਈਲ ਜਿਹੜਾ ਉਹ ਜਿਹੜਾ ਮੋਬਾਈਲ ਆਪਾਂ ਇਹਦੇ ਕੋਲ ਰਿਕਵਰ ਕਰਾ ਲਿਆ। ਜਿਹੜਾ ਸਿਮ ਯੂਜ਼ ਕੀਤਾ ਇਹਨੇ, ਉਹ ਸਿਮ ਵੀ ਇੱਕ ਇਹਨ ਕਿਸੇ ਇਸੇ ਪਿੰਡ ਦਾ, ਇਹਨਾਂ ਦੇ ਲਾਗੇ ਪਿੰਡ ਹੈ ਇੱਕ ਘੁੱਲਾ ਪਿੰਡ, ਉੱਥੇ ਦਾ ਹੈਪੀ ਆ। ਇਹ ਜਿਹੜਾ ਸਿਮ ਸੀਗਾ, ਇਹ ਫਤਿਹਾਬਾਦ ਇੱਕ ਲੇਡੀ ਦੇ ਨਾਂ ਤੇ ਸੀਗਾ, ਉਹ ਹੈਪੀ ਕੋਲ ਆਇਆ। ਹੈਪੀ ਅੱਗੇ ਖੇਤਾਂ 'ਚ ਕਿਸੇ ਜੱਟ ਦੇ ਕੰਮ ਕਰਦਾ ਸੀਗਾ ਜੀ। ਉੱਥੇ ਉਹਦਾ ਫੋਨ ਜਿਹੜਾ ਉਹ ਡਿੱਗ ਪਿਆ ਉਹਦੇ ਵਿੱਚ ਪਾਣੀ 'ਚ। ਉੱਥੇ ਉਹਨੂੰ ਸਿਮ ਦਾ ਜਿਹੜਾ ਉਹਨੂੰ ਪਾਣੀ ਕੱਢ ਕੇ ਉਹਨੂੰ ਸਿਮ ਨੂੰ ਸਾਫ਼ ਵਗੈਰਾ ਕੀਤਾ, ਉੱਥੇ ਰੱਖੇ, ਉੱਥੋਂ ਮਿਸ ਹੋ ਗਿਆ ਸੀਗਾ, ਜਿੱਥੋਂ ਸਾਡੀ ਅੱਗੇ ਜਿਹੜੀ ਚੱਲੀ।